ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਆਪਾਲ,ਸਿੰਘ, ਐਕਸ ਸਰਪੰਚ ਪਿੰਡ ਭੈਣੀ ਪਸਵਾਲ, ਸਮੂਹ,ਇਲਾਕਾ,ਨਿਵਾਸੀ ਤੇ ਦੇਸ਼ ਨਿਵਾਸੀ ਸਭ ਨੂੰ ਅੱਜ ਦੇ ਸ਼ੁਭ ਦੇ ਦਿਨ ਤੇ, ਮਾਘੀ ਦਾ ਜੋ ਸ਼ੁਭ ਤਿਉਹਾਰ ਤੇ ਲੋਹੜੀ ਦੇ ਤਿਉਹਾਰ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਮਹਾਰਾਜ ਸਭ ਦਾ ਖੁਸ਼ੀਆਂ ਭਰਿਆ ਜਿਹੜਾ ਸਮਾਂ ਜਿਹੜਾ ਬਤੀਤ ਕਰੇ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤੇ ਚੈਨਾ ਡੋਰ ਦਾ ਬੜਾ ਰੌਲਾ ਰੱਪਾ ਪੈਂਦਾ, ਇਹਦੇ ਤੇ ਕੀ ਕਹਿਣਾ ਚਾਹੋਗੇ?
ਚਾਈਨਾ ਡੋਰ ਜਿਹੜੀ ਜੀ, ਉਹ ਬਹੁਤ ਇੱਕ ਖਤਰੇ ਵਾਲਾ ਅਹ, ਕੰਮ ਹੈ। ਜੋ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਚੜਾਉਂਦੇ ਨੇ, ਇਹ ਬੜੀ ਇੱਕ ਖਤਰੇ ਨਾਲ ਖੇਲਣ ਵਾਲੀ ਗੱਲ ਹੈ। ਸੋ ਇਹ ਬਹੁਤ ਨੁਕਸਾਨ ਇਸ ਚੀਜ਼ ਨਾਲ ਅਹ, ਲੋਕਾਂ ਦਾ ਹੁੰਦਾ। ਇਹਦੇ ਨਾਲ ਬਹੁਤ ਮਤਲਬ ਰੋਡ ਦੇ ਉੱਪਰ ਜਾਂਦੇ ਜਿਹੜੇ ਕਈ ਵਾਰੀ ਕੋਈ ਮੋਟਰਸਾਈਕਲ ਜਾਂ ਸਕੂਟਰ ਤੇ ਕੋਈ ਜਾਂਦੇ, ਉਹਦਾ ਵੀ ਨੁਕਸਾਨ ਹੋ ਸਕਦਾ। ਬੱਚੇ ਕਾਫੀ ਇਹਨਾਂ ਕਈ ਡੈਥ ਕੇਸ ਇਹੋ ਜਿਹੇ ਹੋਏ ਨੇ ਜੋ ਬਹੁਤ ਨੁਕਸਾਨ ਲੋਕਾਂ ਦਾ ਹੋਇਆ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਚਾਈਨਾ ਡੋਰ ਆ, ਇਹਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੇ ਵੀ ਬੇਨਤੀ ਕੀਤੀ ਹੈ ਕਿ ਇਹ ਜਿਹੜੀ ਚੀਜ਼ ਹੈ, ਇਹਨੂੰ ਇਹ ਡੋਰ ਨੂੰ ਜਿਹੜੀ ਇਹ ਰੋਕਿਆ ਜਾਵੇ ਇਸ ਚੀਜ਼ ਨੂੰ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।